Welcome to my channel Learning Junction. ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਅਹਿਮ ਜਿਹੜੀ ਜਾਣਕਾਰੀ ਆ ਉਹ ਲੈ ਕੇ ਆਏ ਆ, ਠੀਕ ਹੈ ਜੀ। ਦੇਖੋ, ਹੁਣ ਜਿਵੇਂ ਕਿ P S S S B jail warder ਦਾ ਆਪਣੇ ਕੋਲ ਨੋਟੀਫਿਕੇਸ਼ਨ ਆਈ ਆ, ਉਹਦੇ ਵਿੱਚ PHYSICAL ਦੇ ਬਾਰੇ ਕੁਝ ਵੀ ਮੈਂਸ਼ਨ ਨਹੀਂ ਹੈਗਾ, ਠੀਕ ਹੈ ਜੀ। ਹੁਣ ਦੇਖੋ, ਹਰ ਵਾਰੀ ਜਦੋਂ ਵੀ ਜੇਲ ਵਾਰਡਰ ਦਾ ਮੈਟਰਨ ਦਾ ਪੇਪਰ ਹੁੰਦਾ, ਉਹਦੇ ਵਿੱਚ ਤੁਹਾਡਾ ਜਿਹੜਾ ਹੈਗਾ PHYSICAL ਤੁਹਾਨੂੰ ਜਿਹੜਾ ਜ਼ਰੂਰ ਤੁਹਾਡਾ ਹੁੰਦਾ ਹੀ ਹੁੰਦਾ। ਹੁਣ ਇਹ ਨੋਟੀਫਿਕੇਸ਼ਨ ਦੇ ਵਿੱਚ ਨਹੀਂ ਦਿੱਤਾ ਤਾਂ ਬਹੁਤ ਸਾਰੇ ਕੈਂਡੀਡੇਟਸ ਨੂੰ ਇਸ ਚੀਜ਼ ਦੀ ਕਨਫਿਊਜ਼ਨ ਆ ਕਿ PHYSICAL ਹੋਏਗਾ ਜਾਂ ਨਹੀਂ ਹੋਏਗਾ। ਸਮ ਕੈਂਡੀਡੇਟਸ ਨੇ ਇਸ ਚੀਜ਼ ਵੱਲ ਸ਼ਾਇਦ ਧਿਆਨ ਹੀ ਨਹੀਂ ਦਿੱਤਾ, ਉਹ ਹਜੇ ਫਿਲਹਾਲ ਨੋਟੀਫਿਕੇਸ਼ਨ ਹੀ ਦੇਖ ਰਹੇ ਨੇ, ਐਦਾਂ ਹੀ ਬਸ ਸੁਣ ਰਹੇ ਨੇ ਕਿ ਚਾਰ ਸੌ ਇਕਹੱਤਰ Posts ਨੇ, ਜ਼ਿਆਦਾਤਰ ਤਾਂ ਵਾਰਡਰ ਦੀਆਂ ਹੀ ਨੇ, ਮੈਟਰਨ ਦੀਆਂ ਥੋੜੀਆਂ ਨੇ, ਕਿ ਹਾਂ ਉਹ ਪੇਪਰ ਫਿਲ ਕਰ ਰਹੇ ਨੇ। ਉਹਨਾਂ ਨੇ ਇਸ ਚੀਜ਼ ਨੂੰ ਕੰਪੇਅਰ ਨਹੀਂ ਕੀਤਾ ਕਿ ਹਾਂ ਪਿਛਲੀ ਵਾਰੀ PHYSICAL ਦੀ ਗੱਲ ਹੋਈ ਸੀ, ਇਸ ਵਾਰੀ ਨਹੀਂ ਹੋਈ। ਕੁਝ ਨੇ ਧਿਆਨ ਦਿੱਤਾ, ਉਹਨਾਂ ਨੂੰ ਇਦਾਂ ਹੈ ਕਿ ਨਹੀਂ, PHYSICAL ਦੀ ਅਪਡੇਟ ਜਿਹੜੀ ਬਾਅਦ ਚ ਆਏਗੀ। ਸੋ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਕਿ PHYSICAL ਜਿਹੜਾ ਹੋਣ ਦੇ ਆਸਾਰ ਹੈਗੇ ਨੇ ਜਾਂ ਨਹੀਂ ਹੈਗੇ। ਵਿਦ ਪ੍ਰੂਫ ਤੁਹਾਨੂੰ ਇਹ ਮੈਂ ਪੂਰੀ ਜਾਣਕਾਰੀ ਦਊਂਗੀ, ਠੀਕ ਹੈ ਜੀ। ਸੋ ਤੁਸੀਂ ਪੂਰੀ ਵੀਡੀਓ ਨੂੰ ਧਿਆਨ ਨਾਲ ਦੇਖਣਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹਿਣਾ ਤੁਸੀਂ ਨੇ, ਠੀਕ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਪੂਰੀ ਵੀਡੀਓ ਦੇ ਨਾਲ ਬਣੇ ਰਹਿਣਾ, ਇੱਕ ਇੱਕ ਚੀਜ਼ ਤੁਹਾਨੂੰ ਮੈਂ ਡਿਸਕਸ ਕਰੂੰਗੀ, ਠੀਕ ਹੈ ਜੀ। ਚਲੋ ਆਪਾਂ ਚੱਲਦੇ ਹਾਂ ਪਹਿਲਾਂ ਨੋਟੀਫਿਕੇਸ਼ਨ ਤੇ। ਇਹ ਦੇਖੋ, ਸਭ ਤੋਂ ਪਹਿਲਾਂ ਹੁਣ ਇਹ ਜਿਹੜੀ ਨਵੀਂ ਨੋਟੀਫਿਕੇਸ਼ਨ ਆ, ਇੱਕ ਮਿੰਟ ਹੋਲਡ ਕਰਿਓ। ਹਾਂਜੀ, ਇਹ ਆਪਣੀ ਹੈਗੀ ਹੈ ਨਵੀਂ ਨੋਟੀਫਿਕੇਸ਼ਨ। ਇਹਦੇ ਵਿੱਚ ਤੁਸੀਂ ਦੇਖੋ ਕਿਉਂ ਹੋਣਾ, ਕਿਉਂ ਨਹੀਂ ਹੋਣਾ, ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਅੱਗੇ ਕੰਪੇਅਰ ਕਰਕੇ ਦਿਖਾਉਂਗੀ ਕਿ ਕਿਉਂ ਹੈਗੇ ਨੇ ਜਿਹੜੇ ਪੂਰੇ ਚਾਂਸਸ ਨੇ ਕਿ PHYSICAL ਇਹਦਾ ਨਹੀਂ ਹੋਣਾ। ਹੁਣ ਦੇਖੋ, ਇਹ ਇਹ ਚੀਜ਼ਾਂ ਤਾਂ ਤੁਸੀਂ ਆਲਰੇਡੀ ਦੇਖ ਚੁੱਕੇ ਹੋ ਵੀ ਵਾਰਡਰ ਮੈਟਰਨ ਦੀਆਂ ਕਿੰਨੀਆਂ ਪੋਸਟਾਂ ਨੇ, ਇਹ ਉਹ, ਠੀਕ ਹੈ। ਆਪਾਂ ਮੇਨ ਜਿਹੜੀ ਚੀਜ਼ ਆਪਾਂ ਨੇ ਡਿਸਕਸ ਕਰਨੀ ਆ ਉਹਦੇ ਬਾਰੇ ਗੱਲ ਕਰਦੇ ਹਾਂ, ਠੀਕ ਹੈ। ਇੱਕ ਮਿੰਟ ਰੁਕੋ। ਇਹ ਆ ਗਈਆਂ ਤੁਹਾਡੀਆਂ, ਆ ਦੇਖੋ, ਹੁਣ ਦੇਖੋ ਸਹਾਇਕ ਸੁਪਰਡੈਂਟ ਇਹਦੇ ਬਾਰੇ ਇਹਦੀ ਕੁਆਲੀਫਿਕੇਸ਼ਨ ਦਿੱਤੀ ਆ, ਵਾਰਡਰ ਦੇ ਬਾਰੇ ਦੇਖੋ ਇਹਦੀ ਕੁਆਲੀਫਿਕੇਸ਼ਨ ਮੰਗੀ ਆ ਤੇ ਨਾਲ ਉਹਨਾਂ ਨੇ ਜਿਹੜਾ PHYSICAL ਮੈਜ਼ਰਮੈਂਟ ਟੈਸਟ ਮੰਗਿਆ ਕਿ ਕਿੰਨਾ ਕਿਸ ਤਰ੍ਹਾਂ ਤੁਹਾਡੀ ਵਿਜ਼ਨ ਹੋਣੀ ਚਾਹੀਦੀ ਆ, ਕਿੰਨੀ ਤੁਹਾਡੀ ਹਾਈਟ ਹੋਣੀ ਚਾਹੀਦੀ ਆ, weight ਹੋਣਾ ਚਾਹੀਦਾ, ਵਾਰਡਰ ਐਂਡ ਮੈਟਰਨ ਦੋਨਾਂ ਦੇ ਲਈ ਮੰਗਿਆ, ਠੀਕ ਹੈ ਜੀ। ਇਹ ਤਾਂ ਹੋ ਗਿਆ ਜੋ ਮੰਗਿਆ ਉਹਨਾਂ ਨੇ। ਨੈਕਸਟ ਦੇਖੋ ਤੁਸੀਂ ਚੋਣ ਪ੍ਰਕਿਰਿਆ। ਚੋਣ ਪ੍ਰਕਿਰਿਆ ਦੇ ਵਿੱਚ ਦੇਖੋ, ਜੇਕਰ PHYSICAL ਹੋਣਾ ਹੁੰਦਾ ਤਾਂ ਚੋਣ ਪ੍ਰਕਿਰਿਆ ਦੇ ਵਿੱਚ ਜ਼ਰੂਰ ਉਹਨਾਂ ਨੇ ਇਹ ਚੀਜ਼ ਮੈਂਸ਼ਨ ਕਰਨੀ ਸੀ ਕਿ ਇਸ ਤੋਂ ਬਾਅਦ ਤੁਹਾਡਾ PHYSICAL ਜਿਹੜਾ ਟੈਸਟ ਹੈਗਾ ਉਹ ਹੋਏਗਾ। ਪਰ ਇੱਥੇ ਕੀ ਆ, ਹੁਣ ਦੇਖੋ ਪਹਿਲਾਂ ਕੀ ਆ ਤੁਹਾਡਾ ਆਬਜੈਕਟਿਵ ਟਾਈਪ, ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਕਹਿਤਾ ਕਿ ਪੰਜਾਬੀ 'ਚ ਤੁਹਾਡੇ ਪੰਜਾਹ ਪਰਸੈਂਟ ਨੰਬਰ ਲੈਣੇ ਜ਼ਰੂਰੀ ਨੇ, ਤਾਂ ਹੀ ਤੁਹਾਡਾ ਜਿਹੜਾ ਹੈਗਾ ਪੇਪਰ ਚੈੱਕ ਹੋਏਗਾ, ਕੁਆਲੀਫਾਈ ਹੋਵੋਗੇ ਤੁਸੀਂ। ਨੈਕਸਟ ਫਿਰ ਉਹਨਾਂ ਨੇ ਕਹਿਤਾ ਕਿ ਜੇਕਰ ਤੁਹਾਡੀ ਮੈਰਿਟ ਜਿਹੜੀ ਬਰਾਬਰ ਪਾਈ ਜਾਂਦੀ ਹੈ ਤਾਂ ਤੁਹਾਡੇ ਜਿਹੜਾ ਜਨਮ ਮਿਤੀ ਵਾਲਾ ਪਰਸਨ ਆ ਵੱਧ ਵਾਲਾ, ਉਹਨੂੰ ਉੱਪਰ ਰੱਖਿਆ ਜਾਏਗਾ। ਜੇਕਰ ਉਹ ਵੀ ਸੇਮ ਪਾਈ ਜਾਂਦੀ ਹੈ ਤਾਂ ਫਿਰ ਨੰਬਰਾਂ ਜਿਹੜੇ ਵੱਧ ਨੰਬਰ ਨੇ ਤੁਹਾਡੇ, ਉਹਨੂੰ ਅੱਗੇ ਰੱਖਿਆ ਜਾਏਗਾ। ਦਸਵੀਂ ਦੇ ਵਿੱਚੋਂ ਜਿਹਦੇ ਵੱਧ ਨੰਬਰ ਨੇ ਉਹਨੂੰ ਅੱਗੇ ਰੱਖਿਆ ਜਾਏਗਾ। ਇਹ ਸਾਰੀਆਂ ਚੀਜ਼ਾਂ ਆ ਗਈਆਂ। ਉਸ ਤੋਂ ਬਾਅਦ ਤੁਹਾਡਾ ਇਹਨਾਂ ਨੇ ਖਤਮ ਕਰਤਾ, ਇਹਨਾਂ ਨੇ ਨਹੀਂ ਕੁਝ ਕਿਹਾ ਕਿ ਹਾਂ ਤੁਹਾਨੂੰ ਜਿਹੜਾ ਹੈਗਾ ਅਸੀਂ PHYSICAL ਟੈਸਟ ਲਈ ਬੁਲਾਵਾਂਗੇ ਜਾਂ ਸਮਥਿੰਗ ਜੋ ਵੀ ਕੁਝ ਹੈਗਾ। ਹੁਣ ਦੇਖੋ, ਇੱਥੇ ਆ ਗਿਆ ਕਿ ਲਿਖਤੀ ਪ੍ਰੀਖਿਆ ਦੇ ਲਈ ਜਿਹੜੇ ਰੋਲ ਨੰਬਰ, ਸਿਲੇਬਸ ਨੇ, ਉਹ ਸਾਰਾ ਕੁਝ ਤੁਹਾਨੂੰ ਇੱਥੇ ਹੀ ਮਿਲ ਜੂਗਾ। ਟਾਈਮ ਟੂ ਟਾਈਮ ਤੁਸੀਂ ਚੈੱਕ ਕਰਦੇ ਰਹੋ, ਠੀਕ ਹੈ। ਦੇਖੋ, ਕੁਝ ਵੀ ਇਹਨਾਂ ਨੇ PHYSICAL ਟੈਸਟ ਦੇ ਬਾਰੇ ਇੱਥੇ ਗੱਲ ਨਹੀਂ ਕੀਤੀ। ਹੁਣ ਜੇ ਸੇਮ ਚੀਜ਼ ਇਹ ਹੀ ਆਪਾਂ ਇਹ ਵਾਲੀ ਨੋਟੀਫਿਕੇਸ਼ਨ ਦੇਖੋ, ਮੈਂ ਨਾਲ ਚੱਕ ਕੇ ਲੈ ਕੇ ਆਈ ਹਾਂ ਤੁਹਾਡੇ ਲਈ ਤਾਂ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਕਨਫਿਊਜ਼ਨ ਨਾ ਰਹੇ। ਇਹ ਤੁਹਾਡੀ ਹੈਗੀ ਹੈ ਦੋ ਹਜ਼ਾਰ ਚੌਵੀ ਦੀ ਨੋਟੀਫਿਕੇਸ਼ਨ। ਇਹਦੇ ਵਿੱਚ ਹੁਣ ਤੁਸੀਂ ਦੇਖੋ, ਇਹਦੇ ਵਿੱਚ ਦੇਖੋ ਕੁਆਲੀਫਿਕੇਸ਼ਨ ਦਿੱਤੀ ਆ, ਨੈਕਸਟ ਤੁਹਾਡਾ PHYSICAL ਟੈਸਟ ਮੈਜ਼ਰਮੈਂਟ ਬਾਰੇ ਦਿੱਤਾ ਤੇ ਉਸ ਤੋਂ ਬਾਅਦ ਤੁਹਾਡਾ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਬਾਰੇ ਇੱਥੇ ਤੁਹਾਨੂੰ ਦਿੱਤਾ ਹੋਇਆ, ਜਿਹੜਾ ਕਿ ਹੁਣ ਨਵੀਂ ਨੋਟੀਫਿਕੇਸ਼ਨ ਦੇ ਵਿੱਚ ਨਹੀਂ ਹੈਗਾ ਕਿ ਸੌ ਮੀਟਰ ਰਨ ਤੁਸੀਂ ਕਰਨਾ ਪੰਦਰਾਂ ਸੈਕਿੰਡਸ, ਓਨਲੀ ਵਨ ਚਾਂਸ ਮਿਲੇਗਾ, ਸ਼ਾਟ ਪੁੱਟ ਸਿੱਟਣਾ, ਰੋਪ ਕਲਾਈਮਬਿੰਗ ਕਰਨੀ ਆ। ਮੈਟਰਨ ਦੇ ਲਈ ਵੀ ਤੁਹਾਡਾ ਸੇਮ ਹੀ ਰਹੇਗਾ, ਠੀਕ ਹੈ ਜੀ। ਇਹ ਸਾਰੀ ਚੀਜ਼ਾਂ ਹੁਣ ਚੋਣ ਪ੍ਰਕਿਰਿਆ ਦੇ ਵਿੱਚ ਵੀ ਆਪਾਂ ਜਾ ਕੇ ਦੇਖਦੇ ਹਾਂ ਕਿ ਇਹਦੀ ਚੋਣ ਪ੍ਰਕਿਰਿਆ ਦੇ ਵਿੱਚ ਸ਼ਾਇਦ ਆਪਾਂ ਨੂੰ ਕਨਫਿਊਜ਼ਨ ਹੋ ਰਹੀ ਹੋਵੇ ਕਿ ਹਾਂ ਨਹੀਂ, ਪਰ ਮੈਂ ਤੁਹਾਨੂੰ ਵਿਦ ਪ੍ਰੂਫ ਸਭ ਦਿਖਾ ਰਹੀ ਹਾਂ ਕਿ ਤੁਹਾਨੂੰ ਇਹ ਨਾ ਲੱਗੇ ਕਿ ਨਹੀਂ ਇਹ ਸਾਡਾ ਇਹਦੇ ਵਿੱਚ ਕੋਈ ਗੜਬੜ ਨਹੀਂ ਹੈਗੀ। ਹੁਣ ਦੇਖੋ, ਇਹਦੇ ਵਿੱਚ ਸੇਮ ਚੀਜ਼ ਰਹੀ ਆ ਉੱਥੇ ਹੀ ਕਿ ਪੇਪਰ ਤੁਹਾਡਾ ਲਿਖਤੀ ਟੈਸਟ ਹੋਏਗਾ, ਫਿਰ ਪੰਜਾਹ ਪਰਸੈਂਟ ਪੇਪਰ ਦੀ ਗੱਲ ਹੋ ਗਈ ਹੈ, ਪੰਜਾਹ ਪਰਸੈਂਟ ਮਾਰਕਸ ਦੀ ਗੱਲ ਪੰਜਾਬੀ ਚੋਂ ਹੋ ਗਈ। ਉਸ ਤੋਂ ਬਾਅਦ ਮੈਂ ਕੁਆਲੀਫਾਈਂਗ ਕਰਨਾ ਜ਼ਰੂਰੀ ਆ, ਫਿਰ ਤੁਹਾਡੀ ਮੈਰਿਟ ਬਾਰੇ ਗੱਲ ਕੀਤੀ ਗਈ ਹੈ। ਨੈਕਸਟ ਦੇਖੋ, ਇਹਦੇ ਵਿੱਚ ਇੱਕ ਪੁਆਇੰਟ ਸ਼ਾਮਿਲ ਆ ਕਿ ਆਬਜੈਕਟਿਵ ਟਾਈਪ ਲਿਖਤੀ ਪ੍ਰੀਖਿਆ ਦੀ ਮੈਰਿਟ ਦੇ ਆਧਾਰ ਤੇ ਹੀ ਬੋਰਡ ਵੱਲੋਂ ਲਏ ਗਏ ਫੈਸਲੇ ਅਨੁਸਾਰ ਉਮੀਦਵਾਰਾਂ ਨੂੰ ਸਰੀਰਕ ਮਾਪ ਟੈਸਟ ਅਤੇ ਸਰੀਰਕ ਯੋਗਤਾ ਟੈਸਟ ਲਈ ਸੱਦਿਆ ਜਾਵੇਗਾ। ਇੱਥੇ ਮੈਂਸ਼ਨ ਆ ਨਾ ਇਹ ਚੀਜ਼। ਨੈਕਸਟ ਫਿਰ ਸਰੀਰਕ ਮਾਪ ਟੈਸਟ ਅਤੇ ਸਰੀਰਕ ਯੋਗਤਾ ਟੈਸਟਾਂ ਵਿੱਚ ਯੋਗ ਪਾਏ ਜਾਣ ਵਾਲੇ ਉਮੀਦਵਾਰਾਂ ਨੂੰ ਹਰ ਤਰ੍ਹਾਂ ਦੇ ਦਸਤਾਵੇਜ਼ਾਂ ਦੀ ਪੜਤਾਲ ਲਈ, ਵੈਰੀਫਿਕੇਸ਼ਨ ਕਰਨ ਲਈ ਕਾਉਂਸਲਿੰਗ ਲਈ ਬੁਲਾਇਆ ਜਾਏਗਾ। ਉਸ ਤੋਂ ਬਾਅਦ ਜਿਹੜੀ ਤੁਹਾਨੂੰ ਹੈ ਕਾਉਂਸਲਿੰਗ ਦੇ ਲਈ ਬੁਲਾਇਆ ਜਾਏਗਾ। ਇਹ ਚੀਜ਼ ਇਹਦੇ ਵਿੱਚ ਮੈਂਸ਼ਨ ਆ, ਪਰ ਨਵੀਂ ਨੋਟੀਫਿਕੇਸ਼ਨ ਦੇ ਵਿੱਚ ਇਦਾਂ ਦਾ ਕੁਝ ਵੀ ਤੁਹਾਨੂੰ ਮੈਂਸ਼ਨ ਨਹੀਂ ਹੈਗਾ ਕਿ ਸਰੀਰਕ ਯੋਗਤਾ ਲਈ ਬੁਲਾਇਆ ਜਾਏਗਾ, ਠੀਕ ਹੈ ਜੀ। ਸੋ ਹੁਣ ਦੇਖੋ, ਇਸ ਤੋਂ ਆਪਾਂ ਨੂੰ ਜੇ ਆਪਾਂ ਨੋਟੀਫਿਕੇਸ਼ਨ ਦੇ ਅਕੋਰਡਿੰਗ ਚੱਲ ਰਹੇ ਹਾਂ ਤਾਂ PHYSICAL ਟੈਸਟ ਤੁਹਾਡਾ ਨਹੀਂ ਹੋਏਗਾ, ਕਿਉਂਕਿ ਇੱਥੇ ਇਹਨਾਂ ਨੇ, ਚਲੋ ਮੰਨ ਲਓ ਇੱਕ ਵਾਰੀ ਮਿਸਟੇਕ ਹੋ ਜਾਏਗੀ, ਚੋਣ ਪ੍ਰਕਿਰਿਆ 'ਚ ਉਹ ਪੁਆਇੰਟ ਮੈਂਸ਼ਨ ਕਰਨਾ ਭੁੱਲ ਗਏ ਕਿ ਇਸ ਤੋਂ ਬਾਅਦ ਯੋਗਤਾ ਟੈਸਟ ਹੋਏਗਾ, ਤਾਂ ਫਿਰ ਉਹ ਤੁਹਾਡਾ ਇੱਥੇ ਤਾਂ ਮੈਂਸ਼ਨ ਕਰਦੇ ਨਾ, ਜਿੱਥੇ ਤੁਹਾਡੀ ਵਿੱਦਿਅਕ ਯੋਗਤਾ ਤੇ ਸਰੀਰਕ ਕੁਸ਼ਲਤਾ, ਉੱਥੇ ਫਿਰ ਉਹ ਮੈਂਸ਼ਨ ਕਰਦੇ ਤੁਹਾਡੀ ਇਹ ਚੀਜ਼ ਕਿ ਹਾਂ ਭਾਈ ਤੁਹਾਡਾ PHYSICAL ਜਿਹੜਾ ਟੈਸਟ ਆ ਉਹ ਵੀ ਹੋਣਾ। ਇੱਥੇ ਸਿਰਫ ਉਹਨਾਂ ਨੇ ਮੈਜ਼ਰਮੈਂਟਸ ਕਹਿਤੀਆਂ। ਸੋ ਜੇਕਰ ਇਹ ਇੱਕ ਗਲਤੀ ਹੈ ਤਾਂ ਫਿਰ ਇਹ ਬਹੁਤ ਵੱਡੀ ਗਲਤੀ ਆ, ਕਿਉਂਕਿ ਦੇਖੋ ਕੈਂਡੀਡੇਟਸ ਜੇ ਫਾਰਮ ਫਿਲ ਕਰਨਗੇ ਤਾਂ ਉਹ ਆਪਣੀ ਇੱਕ ਯੋਗਤਾ ਦੇ ਅਕੋਰਡਿੰਗ ਹੀ ਕਰਨਗੇ। ਜੇ ਉਹਨਾਂ ਨੂੰ ਲੱਗੂਗਾ ਕਿ ਹਾਂ ਅਸੀਂ PHYSICAL ਕਲੀਅਰ ਕਰ ਸਕਦੇ ਹਾਂ, ਇੰਨਾ ਅਸੀਂ weight ਪੁੱਲ ਕਰ ਸਕਦੇ ਹਾਂ, ਇੰਨਾ ਅਸੀਂ ਭੱਜ ਸਕਦੇ ਹਾਂ, ਅਸੀਂ ਫਾਰਮ ਫਿਲ ਕਰੀਏ। ਹੁਣ ਨੋਟੀਫਿਕੇਸ਼ਨ ਦੇਖ ਕੇ ਤਾਂ ਬੱਚੇ ਫਾਰਮ ਫਿਲ ਕਰ ਦੇਣਗੇ। ਹੁਣ ਜਨਰਲ ਕੈਟੇਗਰੀ ਦਾ ਤੁਸੀਂ ਲਾ ਲਓ ਕਿ ਹਜ਼ਾਰ ਰੁਪਇਆ ਸਿੱਧਾ ਜਾ ਰਿਹਾ, ਠੀਕ ਹੈ, ਬਾਕੀ ਕੈਟਾਗਰੀਜ਼ ਦਾ ਵੀ ਢਾਈ ਸੌ, ਤਿੰਨ ਸੌ, ਜਿੰਨੀ ਵੀ ਫੀਸ ਆ ਉਹ ਜਾ ਰਹੀ ਹੈ। ਤਾਂ ਮੰਨ ਲਓ ਨਾ ਉਹ ਨੋਟ ਮੰਨ ਲਓ ਤੁਸੀਂ ਇਹ ਮੰਨ ਲਓ ਕਿ ਬਾਅਦ ਦੇ ਵਿੱਚ ਅਪਡੇਟ ਆ ਰਹੀ ਹੈ, ਠੀਕ ਹੈ, ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਹਾਂ, PHYSICAL ਵੀ ਹੋ ਰਿਹਾ ਸਾਡਾ। ਤਾਂ ਹੁਣ ਜਿਨ੍ਹਾਂ ਨੇ ਤਾਂ ਪਹਿਲਾਂ ਪੇਪਰ ਦਿੱਤਾ, ਉਹਨਾਂ ਨੇ ਤਾਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਮਾਈਂਡ ਦੇ ਵਿੱਚ ਰੱਖਿਆ ਹੋਇਆ ਕਿ PHYSICAL ਹੁੰਦਾ। ਹੁਣ ਜਿਨ੍ਹਾਂ ਨੇ ਲੇਟੈਸਟ ਪਲੱਸ ਟੂ ਕੀਤੀ ਆ ਤੇ ਉਹ ਫਾਰਮ ਫਿਲ ਕਰਨ ਦੀ ਸੋਚ ਰਹੇ ਨੇ, ਉਹ ਤਾਂ ਇਹੀ ਸੋਚ ਰਹੇ ਹੋਣੇ ਨਾ ਕਿ ਹਾਂ, ਇਹਦੇ ਵਿੱਚ ਤਾਂ PHYSICAL ਹੈ ਨਹੀਂ, ਪੇਪਰ ਹੀ ਕਲੀਅਰ ਕਰਨਾ ਸੀ, PHYSICAL ਇਹ ਸਾਡੇ ਕੋਲ ਹੈਗੀਆਂ ਨੇ ਤਾਂ ਅਸੀਂ ਫਾਰਮ ਫਿਲ ਕਰ ਦਈਏ। ਦੈਟ ਮੀਨ ਜੇਕਰ ਇਹ ਇੱਕ ਮਿਸਟੇਕ ਆ ਤਾਂ ਫਿਰ ਇਹ ਇੱਕ ਬਹੁਤ ਹੀ ਜ਼ਿਆਦਾ ਘਟੀਆ ਗੱਲ ਹੈ P S S B ਦੇ ਜਿਹਨੇ ਵੀ ਇਹ ਨੋਟੀਫਿਕੇਸ਼ਨ ਜਾਰੀ ਕੀਤੀ ਆ, ਨੈਕਸਟ ਜਿਹਨੇ ਇਹ ਨੋਟੀਫਿਕੇਸ਼ਨ ਚੈੱਕ ਕੀਤੀ ਆ ਕਿ ਹਾਂ, ਤੁਹਾਨੂੰ ਅਸੀਂ ਬਾਅਦ ਦੇ ਵਿੱਚ ਨੈਕਸਟ ਉਹਨਾਂ ਨੇ ਕੋਈ ਵੀ ਇੱਥੇ ਮੈਂਸ਼ਨ ਹੀ ਨਹੀਂ ਕੀਤਾ ਹੋਇਆ ਕਿ ਹਾਂ, ਤੁਹਾਨੂੰ ਇਸ ਚੀਜ਼ ਦੀ ਅਸੀਂ ਅਪਡੇਟ ਬਾਅਦ ਚੋਂ ਦਵਾਂਗੇ। ਹੁਣ ਦੇਖੋ, ਜੇ ਤਾਂ ਉਹ ਇਸੇ ਚੀਜ਼ ਤੇ ਰਹਿ ਰਹੇ ਨੇ ਤਾਂ ਤਾਂ ਫਿਰ ਬਹੁਤ ਵਧੀਆ ਗੱਲ ਹੈ, ਤੁਹਾਨੂੰ ਸਿਰਫ ਟੈਸਟ ਦੇਣਾ ਹੈ ਤੇ ਤੁਹਾਡੇ PHYSICAL ਨਾਰਮਲ ਤੁਹਾਡਾ ਚੈੱਕ ਹੋਣਾ। ਪਰ ਜੇਕਰ ਉਹ ਬਾਅਦ ਦੇ ਵਿੱਚ ਇਸ ਚੀਜ਼ ਨੂੰ ਮੈਂਸ਼ਨ ਕਰ ਰਹੇ ਨੇ, ਕੋਈ ਨਵੀਂ ਅਪਡੇਟ ਦੇ ਰਹੇ ਨੇ, ਤਾਂ ਇਹ ਬਹੁਤ ਵੱਡੀ ਗਲਤੀ ਆ, ਠੀਕ ਹੈ ਜੀ। ਤਾਂ ਹੁਣ ਜੇ ਆਪਾਂ ਨੋਟੀਫਿਕੇਸ਼ਨ ਦੇ ਅਕੋਰਡਿੰਗ ਦੇਖਦੇ ਹਾਂ ਤਾਂ ਫਿਲਹਾਲ ਤੱਕ PHYSICAL ਬਾਰੇ ਕੋਈ ਵੀ ਗੱਲ ਨਹੀਂ ਹੋਈ ਹੋਈ, ਨਾ ਹੀ ਕੋਈ ਇਹ ਦਿੱਤਾ ਹੋਇਆ ਕਿ ਬਾਅਦ ਦੇ ਵਿੱਚ ਅਪਡੇਟ ਆਏਗੀ। ਸੋ ਨੋਟੀਫਿਕੇਸ਼ਨ ਦੇ ਅਕੋਰਡਿੰਗ ਇਸ ਵਾਰ ਤੁਹਾਡਾ PHYSICAL ਨਹੀਂ ਹੋ ਰਿਹਾ। ਬਾਕੀ ਫਿਊਚਰ ਦੇ ਵਿੱਚ ਜੇਕਰ ਕੋਈ ਅਪਡੇਟ ਆਉਂਦੀ ਹੈ ਤਾਂ ਆਪਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਨਵੀਆਂ ਅਪਡੇਟਸ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ, ਜੋ ਕਿ ਬਹੁਤ ਜ਼ਰੂਰੀ ਨੇ, ਠੀਕ ਹੈ ਜੀ। ਇਹ ਨਹੀਂ ਹੈਗਾ ਨੋਟੀਫਿਕੇਸ਼ਨ ਦੇਖ ਲਈ, ਫਾਰਮ ਫਿਲ ਕਰਤਾ, ਉਸ ਤੋਂ ਬਾਅਦ ਅਪਡੇਟਸ ਅਪ ਟੂ ਡੇਟ ਜਿਹੜਾ ਹੈਗਾ ਟਾਈਮ ਟੂ ਟਾਈਮ ਤੁਹਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੋਣਾ ਜ਼ਰੂਰੀ ਹੈ। ਬਾਕੀ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਕੀਆਂ ਤੱਕ ਵੀ ਇਹ ਜਿਹੜੀ ਹੈਗੀ ਆ ਵੀਡੀਓ ਪਹੁੰਚ ਸਕੇ। ਤੇ ਬਾਕੀ ਪੇਪਰਾਂ ਦੀ ਤਿਆਰੀ ਕਰਨ ਦੇ ਲਈ ਆਪਾਂ ਤੁਹਾਨੂੰ ਤਿਆਰੀ ਕਰਵਾ ਰਹੇ ਹਾਂ ਆਪਣੇ ਚੈਨਲ ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ, ਠੀਕ ਹੈ ਜੀ। Thank you, thanks for watching, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਐਂਡ ਲਾਈਕ ਜ਼ਰੂਰ ਕਰਕੇ ਜਾਇਓ।